ਜਿਹਦੇ ਤਹਿਤ ਹੀ ਸੋਰਸ ਇਨਫੋਰਮੇਸ਼ਨ ਤੋਂ ਸਾਨੂੰ ਇਨਫੋਰਮੇਸ਼ਨ ਮਿਲੀ ਸੀਗੀ ਕਿ ਦੋਸ਼ੀ ਜਿਹੜਾ ਸ਼ਿਵ ਕੁਮਾਰ ਦੁੱਗਲ ਹੈ, ਜੋ ਕਿ ਅਜੀਤ ਨਗਰ ਦਾ ਰਹਿਣ ਵਾਲਾ ਹੈ, ਉਹਦੇ ਕੋਲੋਂ 30 ਗੱਟੂ ਰਾਮਾ ਮੰਡੀ ਪੁਲਿਸ ਸਟੇਸ਼ਨ ਦੇ ਵਿੱਚ ਰਿਕਵਰ ਹੋਏ ਨੇ। ਸਬ ਡਿਵੀਜ਼ਨ ਜਿਹੜਾ ਜ਼ੋਨ 1 ਹੈ, ਉਹਦੇ ਵਿੱਚ ਸਾਨੂੰ 33 ਗੱਟੂ ਜਿਹੜੇ ਨੇ ਇਹ ਰਿਕਵਰ ਹੋਏ ਨੇ ਚਾਈਨਾ ਡੋਰ ਦੇ। ਉਹਨਾਂ ਨੂੰ ਅਪੀਲ ਵੀ ਹੈ ਕਿ ਇਹ ਜਿਹੜੀ ਚਾਈਨਾ ਡੋਰ ਹੈ, ਇਹ ਤੋਂ ਗੁਰੇਜ਼ ਕਰਨਾ ਚਾਹੀਦਾ ਬੱਚਿਆਂ ਨੂੰ। ਇਹਦੇ ਜਿਹੜੇ ਮਾੜੇ ਇਫੈਕਟਸ ਨੇ ਜਿਹੜੇ, ਕਿਉਂਕਿ ਇਹ ਬਹੁਤ ਹੀ ਖਤਰਨਾਕ ਡੋਰ ਹੈ, ਕਿਸੇ ਵੀ ਪੰਛੀ, ਵਿਅਕਤੀ ਅਤੇ ਦਾ ਨੁਕਸਾਨ ਬਹੁਤ ਜ਼ਿਆਦਾ ਸਤਰ ਦੇ ਉੱਤੇ ਹੁੰਦਾ ਹੈ ਤੇ
ਜਲੰਧਰ ਕਮਿਸ਼ਨਰੇਟ ਪੁਲਿਸ ਨੇ ਅਵੈਧ ਚਾਈਨਾ ਡੋਰ ਵੇਚਣ ਵਾਲਿਆਂ ਦੇ ਆਰੋਪ ਦੇ ਤਹਿਤ ਇੱਕ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਹੈ। ਦੱਸ ਦਈਏ ਕਿ 30 ਚਾਈਨਾ ਡੋਰ ਦੇ ਗੱਟੂ ਵੀ ਬਰਾਮਦ ਕੀਤੇ ਨੇ। ਇਸ ਬਾਬਤ ਜਾਣਕਾਰੀ ਸਾਂਝੀ ਕਰਦੇ ਹੋਏ ADCP GS Sahota ਨੇ ਦੱਸਿਆ ਕਿ ਚਾਈਨਾ ਡੋਰ ਮਾਨਵ ਜੀਵਨ ਦੇ ਲਈ ਹਾਨੀਕਾਰਕ ਹੈ, ਜਿਸ ਨੂੰ ਲੈ ਕੇ ਲੰਬੇ ਸਮੇਂ ਤੋਂ ਉਹਨਾਂ ਵੱਲੋਂ ਮੁਹਿੰਮਾਂ ਚਲਾਈਆਂ ਗਈਆਂ ਸੀ। ਕਿਹਾ ਕਿ ਇਸ ਦੇ ਉੱਤੇ ਜਿੱਥੇ ਰੋਕ ਲਗਾਈ ਗਈ ਹੈ ਤਾਂ ਉੱਥੇ ਹੀ ਕੁਝ ਲੋਕ ਇਸ ਨੂੰ ਖੁੱਲ੍ਹੇਆਮ ਵੇਚ ਰਹੇ ਨੇ। ਕਿਹਾ ਕਿ ਬਸੰਤ ਪੰਚਮੀ ਦੇ ਤਿਉਹਾਰ ਮੌਕੇ ਵੱਡੀ ਗਿਣਤੀ ਦੇ ਵਿੱਚ ਪਤੰਗਾਂ ਉੱਡਦੀਆਂ ਨੇ, ਤਾਂ ਇਸੇ ਨੂੰ ਲੈ ਕੇ 30 ਗੱਟੂ ਚਾਈਨਾ ਡੋਰ ਬਰਾਮਦ ਕੀਤੇ ਨੇ ਅਤੇ ਉਸ ਦੇ ਖਿਲਾਫ ਵੱਖ-ਵੱਖ ਧਾਰਾਵਾਂ ਤਹਿਤ ਮਾਮਲਾ ਦਰਜ ਕਰ ਜਾਂਚ ਸ਼ੁਰੂ ਕਰ ਦਿੱਤੀ ਹੈ।
ਕਿ ਕਿੰਨੇ ਗੱਟੂ ਆ, ਕਿੰਨੇ ਬੰਦੇ ਗ੍ਰਿਫਤਾਰੀ ਹੋਈ ਹੈ?
ਜੀ, ਬਸੰਤ ਪੰਚਮੀ ਦੇ ਤਿਉਹਾਰ ਦੇ ਮੱਦੇਨਜ਼ਰ ਸ਼ਹਿਰ ਦੇ ਵਿੱਚ ਵੱਖ-ਵੱਖ ਏਰੀਆਜ਼ ਦੇ ਵਿੱਚ ਚੈਕਿੰਗ ਅਤੇ ਨਾਕਾਬੰਦੀ ਕੀਤੀ ਜਾ ਰਹੀ ਹੈ, ਜਿਹਦੇ ਤਹਿਤ ਹੀ ਸੋਰਸ ਇਨਫੋਰਮੇਸ਼ਨ ਤੋਂ ਸਾਨੂੰ ਇਨਫੋਰਮੇਸ਼ਨ ਮਿਲੀ ਸੀਗੀ ਕਿ ਦੋਸ਼ੀ ਜਿਹੜਾ ਸ਼ਿਵ ਕੁਮਾਰ ਦੁੱਗਲ ਹੈ, ਜੋ ਕਿ ਅਜੀਤ ਨਗਰ ਦਾ ਰਹਿਣ ਵਾਲਾ ਹੈ, ਉਹਦੇ ਕੋਲੋਂ 30 ਗੱਟੂ ਰਾਮਾ ਮੰਡੀ ਪੁਲਿਸ ਸਟੇਸ਼ਨ ਦੇ ਵਿੱਚ ਰਿਕਵਰ ਹੋਏ ਨੇ ਤੇ ਕੱਲ ਇੱਕ ਹੋਰ ਦੋਸ਼ੀ ਜਿਹੜਾ ਨਿਤਿਸ਼ ਤਲਵਾਰ ਹੈ, ਜੋ ਕਿ ਮਹਿੰਦਰੂ ਮੁਹੱਲਾ ਜਲੰਧਰ ਦਾ ਰਹਿਣ ਵਾਲਾ ਹੈ, ਉਹਦੇ ਕੋਲੋਂ ਵੀ ਗੱਟੂ ਰਿਕਵਰ ਹੋਏ ਨੇ। ਟੋਟਲ ਸਬ ਡਿਵੀਜ਼ਨ ਜਿਹੜਾ ਜ਼ੋਨ 1 ਹੈ, ਉਹਦੇ ਵਿੱਚ ਸਾਨੂੰ 33 ਗੱਟੂ ਜਿਹੜੇ ਨੇ ਇਹ ਰਿਕਵਰ ਹੋਏ ਨੇ ਚਾਈਨਾ ਡੋਰ ਦੇ ਤੇ ਉਹਨਾਂ ਦੇ ਖਿਲਾਫ 188 ਤਹਿਤ ਪਰਚਾ ਦਰਜ ਕਰਕੇ ਤਫਤੀਸ਼ ਅੱਗੇ ਕੀਤੀ ਜਾ ਰਹੀ ਹੈ।
सर, अभी भी कई दुकान वाले जो गट्टू की सेल कर रहे हैं, जो चाइना डोर की सेल कर रहे हैं, तो उसके लिए क्या मुहिम चलाई जा रही है?
ਜੀ ਦੇਖੋ, ਇਹਦੇ ਵਿੱਚ there is one ਇੱਕ ਚੀਜ਼ ਹੈਗੀ ਹੈ ਕਿ ਜਿਹੜਾ ਪੀਨਲ ਐਕਸ਼ਨ ਹੈ, ਜੋ ਅਸੀਂ ਪਰਚੇ ਰਜਿਸਟਰ ਕਰਦੇ ਹਾਂ, ਪਰਚਿਆਂ ਦੇ ਤਹਿਤ ਉਹਨਾਂ ਨੂੰ ਸਜ਼ਾ ਮਿਲਦੀ ਹੈ। ਇਹਦੇ ਨਾਲ ਨਾਲ ਇੱਕ ਅਪੀਲ ਵੀ ਹੈ ਐਜ਼ ਅ ਰਿਸਪੌਂਸਿਬਲ ਸਿਟੀਜ਼ਨ, ਜਿਹੜੇ ਜਲੰਧਰ ਵਾਸੀ ਨੇ ਉਹਨਾਂ ਨੂੰ ਅਪੀਲ ਵੀ ਹੈ ਕਿ ਇਹ ਜਿਹੜੀ ਚਾਈਨਾ ਡੋਰ ਹੈ, ਇਹ ਤੋਂ ਗੁਰੇਜ਼ ਕਰਨਾ ਚਾਹੀਦਾ ਬੱਚਿਆਂ ਨੂੰ। ਇਹਦੇ ਜਿਹੜੇ ਮਾੜੇ ਇਫੈਕਟਸ ਨੇ ਜਿਹੜੇ, ਕਿਉਂਕਿ ਇਹ ਬਹੁਤ ਹੀ ਖਤਰਨਾਕ ਡੋਰ ਹੈ, ਕਿਸੇ ਵੀ ਪੰਛੀ, ਵਿਅਕਤੀ ਅਤੇ ਦਾ ਨੁਕਸਾਨ ਬਹੁਤ ਜ਼ਿਆਦਾ ਸਤਰ ਦੇ ਉੱਤੇ ਹੁੰਦਾ ਹੈ ਤੇ ਇਹਨੂੰ ਅਵੋਇਡ ਕਰਨਾ ਚਾਹੀਦਾ, ਇਹ ਸਾਡੀ ਅਪੀਲ ਹੈ। ਬਾਕੀ ਜਦੋਂ ਵੀ ਕਿਤੇ ਸਾਨੂੰ ਇਨਫੋਰਮੇਸ਼ਨ ਮਿਲਦੀ ਹੈ, ਉਹਦੇ ਖਿਲਾਫ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਉਹ ਵੀ ਅਮਲ 'ਚ ਲਿਆਂਦੀ ਜਾ ਰਹੀ ਹੈ।
कल बसंत पंचमी है तो लोग चाइना डोर के साथ पतंगबाजी करते भी दिखाई देंगे, तो उन पर कैसे निगाह रखी जाएगी पुलिस की तरफ से?
ਜੀ। ਜੀ, ਇਹਦੇ ਵਿੱਚ ਅਸੀਂ ਸਪੈਸ਼ਲ ਟੀਮਸ ਬਣਾਈਆਂ ਹੋਈਆਂ ਨੇ, ਫਲਾਈਂਗ ਟੀਮਸ ਨੇ ਕਿ ਜਿੱਥੇ ਜਿੱਥੇ ਪਤੰਗਬਾਜ਼ੀ ਦੇ ਮੇਜਰ ਸਕੇਲ ਦੇ ਉੱਤੇ ਕੀਤੀ ਜਾ ਰਹੀ ਹੈ। ਨੋ ਡਾਊਟ ਹਵਾ ਦੇ ਵਿੱਚ ਤੇ ਚਾਈਨਾ ਡੋਰ ਦਾ ਨਹੀਂ ਪਤਾ ਲੱਗਦਾ, ਬਟ ਜਿਹੜੀਆਂ ਸ਼ਾਪਸ ਵਗੈਰਾ ਨੇ ਉਹਨਾਂ ਦੇ ਉੱਤੇ ਖਾਸ ਨਿਗਾਹ ਰੱਖੀ ਜਾਏਗੀ ਕਿ ਜੇਕਰ ਕੋਈ ਵੀ ਸ਼ਾਪ ਜਾਂ ਜਿਹੜਾ ਹੋਲਸੇਲਰ ਹੈ ਜਾਂ ਜਿਹੜੇ ਵਿਅਕਤੀ ਨੇ ਇਹੋ ਜਿਹੇ ਜਿਨ੍ਹਾਂ ਨੇ ਇਹਨੂੰ ਸਟਾਕ ਕਰਕੇ ਗੈਰ ਕਾਨੂੰਨੀ ਢੰਗ ਦੇ ਨਾਲ 100 ਜਿਹੜੀ ਗੱਟੂ ਹੈਗੇ ਨੇ ਉਹਨਾਂ ਦੀ ਸੇਲ ਅਤੇ ਉਹਨਾਂ ਦੀ ਸਟਾਕਿੰਗ ਜਿਹੜੀ ਹੈਗੀ, ਅਗਰ ਕੋਈ ਵੀ ਇਨਫੋਰਮੇਸ਼ਨ ਆਉਂਦੀ ਹੈ ਤਾਂ ਉਹਦੇ ਖਿਲਾਫ ਬਣਦੀ ਕਾਰਵਾਈ ਹਾਂਜੀ, ਅਸੀਂ ਇੰਪਲੀਮੈਂਟ ਕਰਾਂਗੇ ਜੀ।
ड्रोन के जरिए भी निगाह रखी जाएगी?
ਟੈਕਨੋਲੋਜੀ ਹੈ, ਟੈਕਨੋਲੋਜੀ ਦਾ ਸਾਥ ਲਵਾਂਗੇ। ਜੇਕਰ ਪਤਾ ਲੱਗੇਗਾ ਕਿ ਹਾਂ, ਕੋਈ ਵਿਅਕਤੀ ਗੱਟੂ ਦੇ ਨਾਲ ਜਿਹੜਾ ਆਪਣੀ ਪਤੰਗਬਾਜ਼ੀ ਕਰ ਰਿਹਾ ਤੇ ਉਹ ਬੇਸ਼ੱਕ ਆਪਣੀ ਜ਼ਿੰਦਗੀ ਵੀ ਅਤੇ ਲੋਕਾਂ ਦੀ ਜ਼ਿੰਦਗੀ ਨੂੰ ਵੀ ਖਤਰੇ ਦੇ ਵਿੱਚ ਪਾ ਰਿਹਾ, ਤੇ ਉਹਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਏਗੀ।